ਅ, ਪ੍ਰਧਾਨ ਜੀ, ਇੱਕ ਤੁਹਾਡੇ ਵੱਲੋਂ ਇੱਕ ਸ਼ੋ ਕੌਜ਼ ਨੋਟਿਸ ਜਾਰੀ ਕੀਤਾ ਗਿਆ ਹੈ, ਕੀ ਪੂਰਾ ਮਾਮਲਾ?
ਸਾਡੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਸ਼ਾਮ ਲਾਲ ਗਰਗ, ਉਹਨਾਂ ਨੇ ਉਹਨਾਂ ਨੂੰ ਹੁਣ ਜੋ ਸਾ ਆਮ ਆਦਮੀ ਪਾਰਟੀ ਦੇ ਮੇਅਰ ਪਦਮਜੀਤ ਮਹਿਤਾ ਹੈ, ਉਹਨਾਂ ਨੇ ਆਪਦੇ ਨਾਲ ਸਲਾਹਕਾਰ ਨਿਯੁਕਤ ਕੀਤਾ ਹੈ। ਜਿਹੜੇ ਕਾਂਗਰਸ ਪਾਰਟੀ ਹੈ, ਉਹਦੀ ਆਮ ਆਦਮੀ ਪਾਰਟੀ ਨਾਲ ਇਸ ਟਾਈਮ ਪੰਜਾਬ ਦੇ ਵਿੱਚ ਆਹਮੋ ਸਾਹਮਣੇ ਤੇ ਸਿੱਧਮ ਸਿੱਧਾ ਇੱਕ ਮੈਚ ਚੱਲਦਾ ਹੈ ਤੇ ਅਸੀਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ, ਉਹਨਾਂ ਦਾ ਸਖਤੀ ਨਾਲ ਕਾਂਗਰਸ ਪਾਰਟੀ ਵਿਰੋਧ ਕਰਦੀ ਹੈ। ਕਾਂਗਰਸ ਪਾਰਟੀ ਦਾ ਕੌਂਸਲਰ ਆਮ ਆਦਮੀ ਪਾਰਟੀ ਦੀ ਦਇਆ ਦ੍ਰਿਸ਼ਟੀ ਤੇ ਉਹਨਾਂ ਦਾ ਐਡਵਾਈਜ਼ਰ ਬਣੇ, ਇਹ ਕਾਂਗਰਸ ਪਾਰਟੀ ਨੂੰ ਕਿਸੇ ਵੀ ਲੈਵਲ ਤੇ ਮਨਜ਼ੂਰ ਨਹੀਂ। ਐਦੋਂ ਪਹਿਲਾਂ ਵੀ ਜਦੋਂ ਮੇਅਰ ਨਗਰ ਨਿਗਮ ਦੀ ਚੋਣ ਹੋਈ ਸੀ ਤਾਂ ਸ਼ਾਮ ਲਾਲ ਜੈਨ, ਇਹਨਾਂ ਕੋਲੇ ਮੈਂ ਨਿੱਜੀ ਤੌਰ ਤੇ ਗਿਆ ਸੀ, ਉਦੋਂ ਇਹਨਾਂ ਨੇ ਕਿਹਾ ਕਿ ਮੈਂ ਵੋਟ ਦਾ ਨਹੀਂ ਪਾਉਣ ਜਾਊਂਗਾ, ਮੈਂ ਬਾਈਕਾਟ ਕਰੂੰਗਾ। ਦੂਜੀ ਵਾਰ ਜਦੋਂ ਬੇਭਰੋਸਗੀ ਦਾ ਮਤਾ ਸ਼੍ਰੀ ਅਸ਼ੋਕ ਕੁਮਾਰ, ਜੋ ਸੀਨੀਅਰ ਡਿਪਟੀ ਮੇਅਰ ਦੇ ਉਲਟ ਆਇਆ ਸੀ, ਉਦੋਂ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਨਹੀਂ ਸੀ ਤੇ ਆਪਦੀ ਪਾਰਟੀ ਦੇ ਉਮੀਦਵਾਰ ਦੇ ਉਲਟ ਇਹਨਾਂ ਨੇ ਬੇਭਰੋਸਗੀ ਦੇ ਮਤੇ ਤੇ ਵੋਟ ਪਾਈ। ਉਹਨਾਂ ਦੋਨਾਂ ਵਾਰ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ, ਜਿਹੜੇ ਸਾਡੇ ਲੀਡਰਸ਼ਿਪ ਹੈ ਉਹਨਾਂ ਦੀਆਂ ਲਿਖਤੀ ਸ਼ਿਕਾਇਤਾਂ, ਕੌਂਸਲਰਾਂ ਦੀ ਲਿਖਤੀ ਸ਼ਿਕਾਇਤਾਂ ਤੇ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਹੋਏ ਸੀ। ਉਹ ਹਜੇ ਵਿਚਾਰ ਅਧੀਨ ਸੀ, ਪਰ ਹੁਣ ਤੀਸਰੀ ਵਾਰ ਸ਼ਾਮ ਲਾਲ, ਜੋ ਸਾਡੀ ਪਾਰਟੀ ਦੇ ਕੌਂਸਲਰ ਨੇ, ਸਾਡੇ ਚੋਣ ਨਿਸ਼ਾਨ ਤੇ ਜਿੱਤੇ ਆ, ਆਮ ਆਦਮੀ ਪਾਰਟੀ ਦੀ ਖੈਰਾਤ ਲੈ ਕੇ, ਦਇਆ ਦ੍ਰਿਸ਼ਟੀ ਲੈ ਕੇ, ਉਹਨਾਂ ਤੋਂ ਇਹ ਜਿਹਾ ਬੇਤੁਕਾ ਉਹਨਾਂ ਦਾ ਐਡਵਾਈਜ਼ਰ ਬਣ ਕੇ, ਇਹ ਕਾਂਗਰਸ ਪਾਰਟੀ ਨੂੰ ਮਨਜ਼ੂਰ ਨਹੀਂ। ਇਸ ਕਰਕੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੈ। ਤਿੰਨ ਦਿਨਾਂ ਦੇ ਅੰਦਰ ਅੰਦਰ ਜਵਾਬ ਮੰਗਿਆ। ਅਗਰ ਉਹ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ ਤਾਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਰਿਕਮੈਂਡ ਕਰਾਂਗੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ, ਔਰ ਉਹਨਾਂ ਵਾਸਤੇ ਇੱਕ ਰਸਤਾ ਅਲੱਗ ਤੈਅ ਕਰਨਾ ਇਹ ਯਕੀਨੀ ਹੈ। ਜਾਂ ਤਾਂ ਉੱਥੋਂ ਅਸਤੀਫਾ ਦੇ ਕੇ ਪਾਰਟੀ ਦੀ ਨੀਤੀਆਂ ਨੂੰ ਮੰਨਣਗੇ, ਜਾਂ ਪਾਰਟੀ ਨੂੰ ਛੱਡ ਕੇ ਜਾਣਗੇ, ਜਾਂ ਪਾਰਟੀ ਉਹਨਾਂ ਨੂੰ ਲਾਂਭੇ ਕਰ ਦਊਗੀ। ਇਹ ਤਿੰਨਾਂ ਚੀਜ਼ਾਂ ਚੋਂ ਇੱਕ ਚੀਜ਼ ਹੋਣੀ ਬਹੁਤ ਯਕੀਨੀ ਹੈ।
ਪ੍ਰਧਾਨ ਜੀ, ਤੀਜੀ ਵਾਰ ਨੋਟਿਸ ਜਾਰੀ ਕੀਤਾ ਗਿਆ ਇਹਨਾਂ ਨੂੰ, ਪਹਿਲਾਂ ਵਾਲੇ ਨੋਟਿਸਾਂ ਦਾ ਕੋਈ ਜਵਾਬ ਦਿੱਤਾ?
ਪਹਿਲਾਂ ਵਾਲੇ ਨੋਟਿਸਾਂ ਦਾ ਇਹਨਾਂ ਨੇ ਜਵਾਬ ਜਦੋਂ ਦਿੱਤਾ, ਉਦੋਂ ਇਹੀ ਗੱਲ ਕਹੀ ਕਿ ਮੈਂ ਕਾਂਗਰਸੀ ਹਾਂ, ਪਰ ਕਾਂਗਰਸ ਵਾਲਾ, ਕਾਂਗਰਸ ਦਾ ਸਾਥੀ ਹੋਣ ਵਾਲੇ ਇਹਨਾਂ ਦੇ ਕੋਈ ਲੱਛਣ ਨਹੀਂ ਹੈ।
ਇੱਕ ਬਲਾਕ ਪ੍ਰਧਾਨ ਵੀ ਕੋਈ ਲਾਇਆ ਗਿਆ ਚੋਣਾਂ ਤੋਂ ਪਹਿਲਾਂ ਸਰ, ਉਹ ਕੀ ਮਾਮਲਾ?
ਸਾਡੇ ਬਲਾਕ ਇੱਕ, ਉਹਦੇ ਪ੍ਰਧਾਨ, ਬਲਾਕ ਦੇ ਪ੍ਰਧਾਨ ਸਰ ਬਲਰਾਜ ਸਿੰਘ ਪੱਕਾ ਨੇ, ਉਹਨਾਂ ਨੇ ਅਸਤੀਫਾ ਦੇਤਾ ਸੀ। ਅਸਤੀਫਾ ਨਿੱਜੀ ਕਾਰਨਾਂ ਕਰਕੇ ਉਹਨਾਂ ਨੇ ਦਿੱਤਾ ਸੀ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਨਵਾਂ ਬਲਾਕ ਪ੍ਰਧਾਨ ਮਾਧੋ ਸ਼ਰਮਾ ਜੀ ਨੂੰ ਲਗਵਾਉਣ ਤੋਂ ਪਹਿਲਾਂ ਬਲਰਾਜ ਸਿੰਘ ਪੱਕਾ ਜੀ ਨਾਲ ਤਿੰਨ ਚਾਰ ਵਾਰ ਨਿੱਜੀ ਤੌਰ ਤੇ ਗੱਲ ਕੀਤੀ ਕਿ ਤੁਸੀਂ ਦੁਬਾਰਾ ਕੰਟੀਨਿਊ ਕਰ ਲਓ। ਉਹਨਾਂ ਨੇ ਅਸਮਰਥਤਾ ਜਤਾਈ ਕਿਉਂਕਿ ਉਹਨਾਂ ਦੀ ਕੋਈ ਘਰੇਲੂ ਲਿਮੀਟੇਸ਼ਨ ਸੀਗੀਆਂ, ਬੱਚਿਆਂ ਦੀ ਪੜ੍ਹਾਈ ਜਾਂ ਕੋਈ ਹੋਰ ਲਿਮੀਟੇਸ਼ਨ ਸੀ। ਇਸ ਕਰਕੇ ਫਿਰ ਪਾਰਟੀ ਦਾ ਕੰਮ ਵੀ ਚਲਾਉਣਾ ਸੀ। ਉਹਨਾਂ ਦਾ ਅਸਤੀਫਾ ਪੰਜਾਬ ਪ੍ਰਦੇਸ਼ ਨੇ ਮਨਜ਼ੂਰ ਕਰਕੇ ਮਾਧੋ ਸ਼ਰਮਾ ਜੀ ਨੂੰ ਨਵਾਂ ਬਲਾਕ ਪ੍ਰਧਾਨ ਨਿਯੁਕਤ ਕੀਤਾ, ਕਾਂਗਰਸ ਪਾਰਟੀ ਦਾ ਬਲਾਕ ਵਨ ਦਾ।